ਹਾਂਜੀ, ਕੀ ਬਣਾਉਣ ਲੱਗੇ ਹੋ ਅੱਜ?
ਅੱਜ ਅਸੀਂ ਬਣਾਉਣ ਲੱਗੇ ਮਿੱਠੇ ਚੌਲ ਰੰਗ ਵਾਲੇ, yellow colour ਦੇ। ਫਰਾਈ ਪੈਨ ਰੱਖ ਲਿਆ ਹੋਇਆ ਪਾਣੀ ਪਾ ਕੇ ਉਬਲਣ ਵਾਸਤੇ, ਤੇ ਇੱਧਰ ਅਸੀਂ ਚੌਲਾਂ ਨੂੰ ਪਾਣੀ ਦੇ ਵਿੱਚ 10 ਕੁ ਮਿੰਟ ਵਾਸਤੇ ਭਿਉਂ ਦੇਣਾ, ਜੋ ਕਿ ਸੌਫਟ ਹੋ ਸਕਣ, ਵਧੀਆ ਫੁੱਲ ਜਾਂਦੇ ਆ ਫਿਰ ਚੌਲ ਇਸ ਤਰ੍ਹਾਂ। ਤੇ yellow colour ਅਸੀਂ ਲੈ ਲਿਆ ਹੋਇਆ ਹੈ, ਜੋ ਕਿ ਡੱਬੀ ਦੇ ਵਿੱਚ ਦਿਖਾ ਰਹੇ ਹਾਂ। ਤੇ ਇਹ ਅਸੀਂ ਪਾਣੀ ਦੇ ਵਿੱਚ ਰੰਗ ਥੋੜ੍ਹਾ ਜਿਹਾ ਪਾ ਲਿਆ ਹੋਇਆ, ਇੱਕ ਦੋ ਚੁਟਕੀਆਂ। ਹੁਣ ਅਸੀਂ ਲਵਾਂਗੇ ਡਰਾਈ ਫਰੂਟ, ਜਿਹਦੇ ਵਿੱਚ ਕਾਲੀ ਮਿਰਚ ਅਸੀਂ ਕੁੱਟ ਲਈ ਹੋਈ ਆ, ਤੇ ਨਾਲ ਬਦਾਮ, ਕਾਜੂ, ਸੌਂਫ ਥੋੜ੍ਹੀ ਜਿਹੀ ਇੱਕ ਦੋ ਚਮਚ, ਲੌਂਗ ਚਾਰ ਪੰਜ, ਤੇ ਅਸੀਂ ਸੌਗੀ ਲਈ ਹੋਈ ਨਾਲ, ਤੇ ਉਸ ਦੇ ਨਾਲ ਅਸੀਂ ਮਗਜ਼ ਲਏ ਆ 2 ਕੁ ਚਮਚ ਦੇ ਬਰਾਬਰ, ਤੇ ਨਾਲ ਹੀ ਅਸੀਂ ਇਹਨਾਂ ਦੇ ਮੋਟੀ ਇਲਾਚੀ ਇੱਕ ਇੱਕ ਮੱਗ ਲਈ ਹੋਈ ਆ, ਤੇ ਨਾਲ ਅਸੀਂ ਦਾਲਚੀਨੀ ਲਈ ਹੋਈ ਆ। ਹੁਣ ਇਹ ਸਾਰਾ ਸਮਾਨ ਅਸੀਂ ਬਦਾਮ ਕੁੱਟ ਲਾਂਗੇ ਜਾਂ ਕੱਟ ਲਾਂਗੇ। ਇੱਧਰ ਅਸੀਂ ਚੌਲਾਂ ਨੂੰ ਜਦੋਂ ਪਾਣੀ ਗਰਮ ਹੋ ਗਿਆ, ਸਾਰੇ ਚੌਲ ਉਹਦੇ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ, ਤਾਂ ਕਿ ਜੋ ਚੌਲ ਆ ਚੰਗੀ ਤਰ੍ਹਾਂ ਰੰਗ ਦੇ ਵਿੱਚ ਮਿਕਸ ਹੋ ਸਕਣ। ਬਹੁਤ ਸੋਹਣਾ ਰੰਗ ਨਾਲ ਹੀ ਦੇਖ ਲਓ ਆ ਰਿਹਾ। ਹੁਣ ਅਸੀਂ ਇੱਕ ਹੋਰ ਫਰਾਈ ਪੈਨ ਛੋਟਾ ਲੈ ਕੇ ਉਹਦੇ ਵਿੱਚ ਅਸੀਂ ਦੇਸੀ ਘਿਓ 1.5 ਚਮਚ ਦੇ ਕਰੀਬ ਅਸੀਂ ਪਾ ਕੇ ਚੰਗੀ ਤਰ੍ਹਾਂ ਉਹਨੂੰ ਸਾਰੀ ਫਰਾਈ ਪੈਨ 'ਤੇ ਲਗਾ ਕੇ ਸਾਰਾ ਹੁਣ ਡਰਾਈ ਫਰੂਟ ਪਾ ਦਾਂਗੇ, ਤੇ ਜਿਹੜੀ ਸੌਗੀ ਉਹ ਅਸੀਂ ਬਾਅਦ ਵਿੱਚ ਪਾਵਾਂਗੇ, ਕਿਉਂਕਿ ਤੁਹਾਨੂੰ ਪਤਾ ਸੌਗੀ ਜਿਹੜੀ ਹੁੰਦੀ ਉਹ ਜਲਦੀ ਨਹੀਂ ਤੇ ਸੜ ਜਾਂਦੀ ਆ। ਤੇ ਬਾਕੀ ਡਰਾਈ ਫਰੂਟ ਜਦੋਂ 2-3 ਮਿੰਟ ਵਾਸਤੇ ਪੱਕ ਜਾਏਗਾ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਬਾਕੀ ਜੋ ਸੌਗੀ ਉਹਨੂੰ ਪਾਵਾਂਗੇ। ਤੇ ਇਹ ਅਸੀਂ ਖੰਡ ਲਈ ਔਰਗੈਨਿਕ ਇਹਦੇ ਵਿੱਚ ਪਾਉਣ ਲਈ। ਇਹ ਖੰਡ ਅਸੀਂ ਇੰਡੀਆ ਤੋਂ ਮੰਗਾਈ ਹੋਈ ਆ ਔਰਗੈਨਿਕ। ਤੇ ਹੁਣ ਇਹ ਡਰਾਈ ਫਰੂਟ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦਾਂਗੇ, ਮਿਕਸ ਕਰ ਦਾਂਗੇ ਆਪਸ ਦੇ ਵਿੱਚ ਸਲੋ ਗੈਸ ਦੇ ਉੱਪਰ। ਇੱਧਰ ਸਾਡੇ ਚੌਲ ਅਸੀਂ ਦੇਖ ਲਏ 50% ਤੱਕ ਪੱਕ ਚੁੱਕੇ ਹੋਏ ਆ। ਹੁਣ ਅਸੀਂ ਚਾਸ਼ਨੀ ਬਣਾਉਣ ਵਾਸਤੇ ਪਾਣੀ ਲੈ ਲਿਆ ਹੋਇਆ। ਚੌਲ ਜੋ ਉਬਾਲਾ ਆ ਚੁੱਕਾ, ਉਹਨਾਂ ਨੂੰ ਅਸੀਂ ਕੱਢ ਲਾਂਗੇ ਪਾਣੀ ਦੇ ਵਿੱਚੋਂ। ਇੱਧਰ ਅਸੀਂ ਹੁਣ ਸੌਗੀ ਪਾ ਕੇ ਮਿਕਸ ਕਰ ਲਵਾਂਗੇ। ਖੰਡ ਅਸੀਂ ਜੋ ਤੁਹਾਨੂੰ ਦਿਖਾਈ ਔਰਗੈਨਿਕ, ਉਹ ਅਸੀਂ ਹੁਣ ਪਾਣੀ ਦੇ ਵਿੱਚ ਹਾਫ ਪਾਵਾਂਗੇ ਚੌਲਾਂ ਨਾਲੋਂ, ਤੇ ਉੱਪਰ ਜਿਵੇਂ ਕਿ ਮੈਲ ਆ ਰਹੀ ਹੈ ਜਦੋਂ ਚੰਗੀ ਤਰ੍ਹਾਂ ਖੰਡ ਮਿਕਸ ਹੋਣ ਤੋਂ ਬਾਅਦ, ਇਸ ਤਰ੍ਹਾਂ ਜਿਵੇਂ ਗੰਨੇ ਦੀ ਰਸ ਦੇ ਉੱਪਰ ਆਉਂਦੀ ਆ ਮੈਲ, ਉਹ ਹੁੰਦੀ ਆ ਬਹੁਤ ਵਧੀਆ। ਹੁਣ ਅਸੀਂ ਸਾਰਾ ਡਰਾਈ ਫਰੂਟ ਜੋ ਆ ਰੋਸਟ ਕੀਤਾ ਹੋਇਆ ਚੌਲਾਂ ਦੇ ਵਿੱਚ ਮਿਕਸ ਕਰ ਦਾਂਗੇ, ਤੇ ਇਸ ਤੋਂ ਬਾਅਦ ਅਸੀਂ ਹੁਣ ਜਦੋਂ ਮਿਕਸ ਕਰਨ ਤੋਂ ਬਾਅਦ ਵਿੱਚ ਚਾਸ਼ਨੀ ਜਿਹੜੀ ਉਹਨੂੰ ਵੀ ਮਿਕਸ ਕਰ ਦਾਂਗੇ। ਬਿਲਕੁਲ ਅਸੀਂ ਤਾਰ ਵਾਲੀ ਨਹੀਂ ਬਣਾਉਣੀ, ਥੋੜ੍ਹੀ ਪਤਲੀ ਜਿਹੀ ਬਣਾਉਣੀ। ਚੌਲਾਂ ਦੇ ਵਿੱਚ ਇਹ ਸਾਰਾ ਕੁਝ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਢੱਕ ਦਾਂਗੇ 10 ਕੁ ਮਿੰਟ ਦੇ ਵਾਸਤੇ ਗੈਸ ਬਿਲਕੁਲ ਸਲੋ ਕਰਕੇ, ਤੇ ਤੁਸੀਂ ਦੇਖੋ ਕਿੱਦਾਂ ਚੌਲ ਵਧੀਆ ਬਣ ਚੁੱਕੇ ਹਨ।